ਕੌਡੀ, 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 ਕੌਡੀ।
ਰੇਡ ਭੰਡਾਲ ਵਾਲਾ ਹਰਜੋਤ ਖੇਡ ਦੇ ਮੈਦਾਨ ਵਿੱਚ, ਗੱਭਰੂ ਦੀ ਸ਼ੇਰ ਜਿਹੀ ਚਾਲ। ਨਾਂ ਏ ਹਰਜੋਤ, ਇਹਦਾ ਪਿੰਡ ਹੈ ਭੰਡਾਲ। ਗੱਭਰੂ ਕੇ ਪਿੰਡੇ ਵਿੱਚ ਕਹਿੰਦੇ ਬੜੀ ਏ ਜਾਨ। ਹੁਣ ਕਹਿੰਦੇ ਮਾਣ ਇਹਦੇ ਤੇ ਕਰਦਾ, ਪਰ ਵੇਖੀਏ ਨੌਜਵਾਨ ਕੌਣ? ਫੇਰ, ਫੇਰ, ਫੇਰ ਰਾਜਪੂਤ।
ਓ ਰਾਜਪੂਤ, ਰਾਜਪੂਤ ਤੇ ਹਰਜੋਤ, ਓ ਕਬੱਡੀ। ਓ ਵਾਹ, ਓ ਹਰਜੋਤ ਸਿਆਂ, ਓ ਬੱਲੇ ਤੇਰੇ ਹਰਜੋਤ ਸਿਆਂ। ਆ ਨਹੀਂ ਰੀਸਾਂ, ਮਾਰ ਦਿਓ ਤਾੜੀਆਂ।
ਦੇ ਨਿਊਜ਼ੀਲੈਂਡ, ਹੁਣ ਕਬੱਡੀ ਕਹਿੰਦੇ ਹਰ ਇੱਕ ਵਿਦੇਸ਼ ਦੇ ਵਿੱਚ ਖੇਡੀ ਜਾਂਦੀ ਆ, ਪਰ ਆ ਭੰਡਾਲ ਵਾਲਾ ਹਰਜੋਤ, ਕੈਲਗਰੀ ਕੱਪ ਹੋਇਆ 3 ਕੁ ਸਾਲ ਪਹਿਲਾਂ, ਇਹਨੂੰ ਪਾਲਾ ਲੈ ਕੇ ਗਿਆ ਨਾਲ ਵੀ ਹਰਜੋਤ ਸਿਆਂ ਪਾ ਰੇਡਾਂ, ਤੇ ਗੱਭਰੂ ਨੇ ਕਹਿੰਦੇ ਗੱਲ ਬਣਾਤੀ ਕੈਲਗਰੀ। ਪਰ ਹੁਣ ਇਹਦੇ ਤੋਂ ਭੱਜਣਾ ਥੋੜ੍ਹਾ ਔਖਾ ਹੀ ਆ, ਇਹਦੇ ਤੋਂ ਭੱਜਣਾ ਥੋੜ੍ਹਾ ਔਖਾ ਹੀ ਆ। ਮੈਂ ਪਹਿਲੇ ਆਖਿਆ ਵੀ ਇਹਦੇ ਤੋਂ ਭੱਜਣਾ
ਥੋੜ੍ਹਾ ਔਖਾ ਏ, ਸਰਗੋਧੇ ਵਾਲਾ।
ਲੈ ਵੀ ਲੱਖੇ ਨੇ ਜੋੜਿਆ ਸੀ ਕਰਕੇ ਆਨਾ ਆਨਾ, ਕਿੱਦਾਂ ਪਹੁੰਚੇ ਮੰਜ਼ਿਲ ਤੇ ਸਰਚ ਕਰਿਓ ਜੰਗਲ ਪਨਾਮਾ। ਪਰ ਅੱਜ ਭੰਡਾਲਾ ਵਾਲਾ ਛਾਲਾਂ ਮਾਰਦਾ ਫਿਰਦਾ, ਭੰਡਾਲਾ ਵਾਲਾ ਹਰਜੋਤ 100 ਡਾਲਰ ਆ ਕਬੱਡੀ ਤੇ ਸ਼ੀਰੇ ਮੱਲੇ ਹੋਣਾਂ ਵੱਲੋਂ ਪੁੱਜਦਾ ਹੋ ਗਿਆ। ਆ ਤੇਰਾ ਭੰਗੜਾ ਪਾਉਣਾ ਭੰਗੜਾ ਤੇ ਖੇਡਣੀ ਕਬੱਡੀ ਦੋ। ਪਰ ਭੰਡਾਲ ਵਾਲੇ ਦੀਆਂ ਥਾਪੀਆਂ ਨੇ ਵੀ ਅੱਜ ਕਹਿੰਦੇ ਮੇਲਾ ਬਣਾ ਦਿੱਤਾ। ਹੁਣ ਚਾਰਾਂ ਚੋਂ 1 ਤਰੀਕ ਨੂੰ ਲੈਂਗਲੀ ਚ ਤਾਜ ਸ਼ਰੀਫ ਦੇ ਮੁਕਾਬਲੇ ਆ, ਪਰ ਵੇਖੀਏ, ਵਾਹ, ਸਿਰਾ, ਸਿਰਾ।
ਸਿਰਾ, ਅੱਤ, ਇਹ ਆ ਵੈਨਕੂਵਰ ਵਾਲਾ।
ਆਇਆ ਅਗਲੀ ਰੇਡ ਭੰਡਾਲ ਵਾਲੇ ਹਰਜੋਤ ਦੀ।
ਉਧਰ ਰਾਜਪੂਤ ਵੀ ਖੜ ਗਿਆ ਲੈਨ ਦੇ ਵਿੱਚ, ਰਾਜਪੂਤ ਖੜ ਗਿਆ, ਲਲਕਾਰਾ ਵੱਜ ਗਿਆ, ਲਲਕਾਰਾ, ਲਲਕਾਰਾ, ਲਲਕਾਰਾ।
ਆ ਤਾਂ ਕੋਸ਼ਰ ਸਾਹਿਬ ਦੇ ਕਹਿਣ ਵਾਂਗੂ ਸਾਰਾ ਟੱਬਰ ਈ ਪੈ ਗਿਆ।
ਉਹ ਪਿੰਡ ਕੋਈ ਹੋਰ ਰਹਿ ਗਿਆ, ਉਹਨੂੰ ਵੀ ਲੈ ਆਓ। ਸੋਹਰਾ ਆ, ਪੇਕਾ ਨਹੀਂ, ਕੱਲੇ
ਕੋਈ ਆਉਂਦਾ ਯਾਰੋ ਪੜ੍ਹਨ ਇੱਥੇ, ਕੋਈ ਪੱਕੇ ਤੌਰ ਤੇ ਆਇਆ ਏ। ਇਹਨੂੰ ਦੇਸ਼ ਕੈਨੇਡਾ ਕਹਿੰਦੇ ਨੇ, ਜਿਹਨੇ ਲੋਕਾਂ ਨੂੰ ਵਿੱਚ ਚੱਕਰਾਂ ਦੇ ਪਾਇਆ ਏ, ਪਰ ਇਹਨੇ ਰੇਡਰ ਚੱਕਰਾਂ 'ਚ ਪਾਏ ਹੋਏ ਆ। ਇਹ ਰਾਜਪੂਤ ਆ, ਤਲਬਣੀਆਂ ਪਿੰਟਾ ਤੇ ਉਬੈਦੁੱਲਾ ਰਾਜਪੂਤ। ਪਿੰਟਾ ਵੀ ਬੜੀ ਦਿਮਾਗ ਦੇ ਨਾਲ ਕਬੱਡੀ ਪਾ ਰਿਹਾ। ਰਾਜਪੂਤ ਤੇ ਜ਼ੋਰ ਅੰਨ੍ਹਾ, ਫੜ ਲੈ ਗੁੱਟ, ਫੇਰ ਤੈਨੂੰ ਜਾਫੀ ਮੰਨਾਂ।
ਓ ਬੱਲੇ ਬੱਲੇ ਹੋ ਗਈ ਆ। ਇਹ ਰਾਜਪੂਤ ਆ ਅਬਦੁੱਲੇ ਆ, ਰਾਜਪੂਤ ਅਬਦੁੱਲਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।